ਟਰੰਪ ਦੀ ਗੱਲ ਕਰ ਰਹੇ ਸੀਗੇ, ਦੇਸ਼ ਦੀਆਂ ਜਿਹੜੀਆਂ ਟ੍ਰੇਡ ਯੂਨੀਅਨ ਤੇ ਐਸਕੇਐਮ ਨੇ ਫੈਸਲਾ ਕੀਤਾ ਕਿ ਟਰੰਪ ਦੀਆਂ ਜਿਹੜੀਆਂ ਟੈਰਿਫ ਦੇ ਉੱਪਰ ਲੈ ਕੇ ਧਮਕੀਆਂ ਦਿੱਤੀਆਂ ਜਾ ਰਹੀਆਂ, ਉਹਦਾ ਵਿਰੋਧ ਕਰਨ ਲਈ ਅਸੀਂ 13 ਅਗਸਤ ਨੂੰ ਦੇਸ਼ ਭਰ ਦੇ ਵਿੱਚ ਪ੍ਰਦਰਸ਼ਨ ਕਰਾਂਗੇ, ਮੁਜ਼ਾਹਰੇ ਕਰਾਂਗੇ। ਇਸ ਮਾਮਲੇ ਤੇ ਤੁਸੀਂ ਕੀ ਸੋਚਦੇ ਹੋ?
ਦੇਖੋ ਜੰਮੂ ਸਾਹਿਬ, ਇੱਕੋ ਹੀ ਰਹਿ ਗਏ ਜਿਨ੍ਹਾਂ ਨੇ ਕਿਸਾਨ ਹੀ ਟਰੰਪ ਹੋਰਾਂ ਦੇ ਉਲਟ ਕਰਦੇ ਨੇ, ਕਿਸਾਨ ਹੀ WTO ਤੇ ਬੋਲਦੇ ਨੇ, ਕਿਸਾਨ ਹੀ ਸੈਂਟਰ ਸਟੇਟ ਰਹੇ ਹੋ ਤਾਂ ਕੋਈ ਬੋਲਦਾ ਹੀ ਨਹੀਂ, ਪੋਲੀਟੀਕਲ ਪਾਰਟੀਆਂ ਤਾਂ ਭੋਰਾ ਨਹੀਂ ਬੋਲਦੀਆਂ। ਸੋ ਮੈਂ ਕਹਿੰਦਾ ਇਹ ਚੰਗੀ ਗੱਲ ਕਰੀ ਹੈ, ਕਿਸਾਨਾਂ ਨੂੰ ਬਿਲਕੁਲ ਇਹ ਕਰਨਾ ਚਾਹੀਦਾ, ਕਿਉਂਕਿ ਦੇਸ਼ ਦੀ ਸਰਕਾਰ ਤਾਂ ਉਹਨਾਂ ਦੇ ਥੱਲੇ ਲੱਗੀ ਪਈ ਹੈ, ਉਹਨਾਂ ਨੂੰ ਸਮਝੌਤੇ ਕਰੀ ਜਾ ਰਹੀ ਹੈ। ਤੇ ਉਹਨਾਂ ਨੇ ਕਹਿਤਾ ਤੁਸੀਂ ਰੂਸ ਤੋਂ ਤੇਲ ਨਹੀਂ ਲੈਣਾ, ਕਦੇ ਕਹਿੰਦੇ ਅਸੀਂ ਨਹੀਂ ਲੈ ਰਹੇ, ਕਦੇ ਕਹਿੰਦੇ ਅਸੀਂ ਲਵਾਂਗੇ।
ਹਾਂਜੀ।
ਤੇ ਮਤਲਬ ਬਾਰ-ਬਾਰ ਤੁਸੀਂ ਪੁਰੀ ਸਾਹਿਬ ਦਾ ਬਿਆਨ ਪੜ੍ਹ ਲਓ, ਤੁਸੀਂ ਇਹਨਾਂ ਦੇ ਪੜ੍ਹ ਲਓ, ਤੁਸੀਂ ਇਹਨਾਂ ਦਾ ਕਦੇ ਕਹਿੰਦੇ ਨਹੀਂ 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 ਅਸੀਂ ਨਹੀਂ ਲਵਾਂਗੇ, ਕਦੇ ਕਹਿੰਦੇ ਨਹੀਂ ਨਹੀਂ ਕੰਪਨੀਆਂ ਆਪਦਾ ਦੇਖ ਕੇ ਲੈਣਗੀਆਂ। ਇਹ ਕੋਈ ਮਤਲਬ ਕਦੇ ਮਰਜ਼ਾ ਚਿੜੀ, ਕਦੇ ਜਦੋਂ ਤੁਸੀਂ ਸਿਆਸਤਦਾਨ ਹੁੰਦਾ ਸਿੱਧੀ ਠੋਕ ਕੇ ਗੱਲ ਕਰਦਾ, ਕਹਿਣ ਨੂੰ ਬੁਰਾ ਲੱਗੂਗਾ, ਕੋਈ ਕਹੂਗਾ ਪਤਾ ਨਹੀਂ ਕੀ ਕਾਂਗਰਸੀ ਕਰਦਾ। ਇੰਦਰਾ ਗਾਂਧੀ ਨੂੰ ਕਿਹਾ ਸੀ ਟਰੰਪ ਨੇ, ਉਹਨੇ ਉਦੋਂ ਰਾਸ਼ਟਰਪਤੀ ਨੇ ਅਮਰੀਕਾ ਦੇ ਨੇ, ਉਹ ਕਹਿੰਦੀ ਬਿਲਕੁਲ ਨਹੀਂ, ਅਸੀਂ ਆਪਦਾ ਫੈਸਲਾ ਆਪੇ ਕਰਾਂਗੇ, ਸਾਨੂੰ ਕੋਈ। ਔਰ ਸ਼ਿਮਲਾ ਸਮਝੌਤੇ ਦੇ ਵਿੱਚ ਸਭ ਤੋਂ ਵੱਡੀ ਸ਼ਰਤ ਇਹ ਸੀ ਵੀ ਅਸੀਂ ਦੋ ਧਿਰੀ ਗੱਲਬਾਤ ਨਾਲ ਸਮਝੌਤੇ ਕਰਿਆ ਕਰਾਂਗੇ, ਅਸੀਂ ਕਿਤੇ ਨਹੀਂ ਲੈਣਾ ਕੁਛ। ਜਿਹੜਾ ਇਹਨਾਂ ਨੇ ਤੁੜਵਾਤਾ ਕੇ, ਇਹਨਾਂ ਨੇ ਤੁੜਵਾਇਆ ਐਵੇਂ ਵੀ ਸੰਦੇਹ ਆਪਰੇਸ਼ਨ ਸਿੰਦੂਰ ਫਲਾਣਾ ਕਹਿ ਕਹਿ ਕੇ ਇਹਨਾਂ ਨੇ ਤੁੜਵਾਇਆ ਉਹ ਸਮਝੌਤਾ। ਇਹਨਾਂ ਨੇ ਆਹ ਜਿਹੜਾ ਸਿੰਧ ਜਲ ਸਮਝੌਤਾ ਸੀ, ਉਹ ਜਿਹੜੇ ਸਾਡੇ ਸਮਝੌਤੇ ਹੋਏ ਸੀ ਜਿਨ੍ਹਾਂ ਦਾ ਬੇਮਤਲਬ ਲੜਾਈ ਨਹੀਂ ਹੋਣੀ ਸੀ, ਜਿਨ੍ਹਾਂ ਕਰਕੇ ਮਾੜਾ ਮੋਟਾ ਉਹ ਸੀ, ਉਹ ਵੀ ਇਹਨਾਂ ਨੇ ਤਾਂ ਤੋੜਤੇ। ਸੋ ਇਹਨਾਂ ਨੇ, ਕਿਉਂਕਿ ਇਹਨਾਂ ਨੇ ਕਿਹੜਾ ਆਜ਼ਾਦੀ ਦੀ ਲੜਾਈ ਚਲਾਈ, ਇਹਨਾਂ ਤੇ ਇੱਕ ਉਂਗਲ ਨਹੀਂ ਕਟਾਈ ਕਿਸੇ ਨੇ, ਇਹ ਤਾਂ ਐਸ਼ ਕਰ ਰਹੇ ਨੇ। 10 ਲੱਖ ਦਾ ਕੋਟ ਪਾਉਣ ਵਾਲਾ, ਜਿੱਥੇ ਰੋਟੀ ਮਿਲਦੀ ਨਹੀਂ, 80 ਕਰੋੜ ਲੋਕਾਂ ਨੂੰ ਤੁਸੀਂ ਅਨਾਜ ਦੇ ਰਹੇ ਹੋ 5-5 ਕਿਲੋ, ਤੇ 10 ਲੱਖ ਦਾ ਕੋਟ, 8000 ਕਰੋੜ ਦਾ ਹਵਾਈ ਜਹਾਜ਼, ਨਵੀਂ ਸੰਸਦ, ਨਵਾਂ ਫਲਾਣਾ, ਉਹ ਫਿਰ ਠੀਕ ਹੈ, ਫਿਰ ਤਾਂ ਇਹੀ ਕੁਛ ਹੁੰਦਾ। ਇੱਕੋ ਜਿਹੜਾ ਸ਼ਾਹਜਹਾਂ ਬਾਰੇ ਨਾ, ਉਹ ਹੀ ਬਿਲਡਿੰਗਾਂ ਹੀ ਬਣਾਈ ਗਿਆ, ਮਕਬਰੇ ਬਣਾਈ ਗਿਆ। ਤੇ ਜਿਹੜੇ ਅੰਗਰੇਜ਼ ਆਏ, ਕਿਉਂਕਿ ਉਹਨਾਂ ਨੂੰ ਰਾਸ ਆਉਂਦਾ ਸੀ ਉਹ, ਉਹਨਾਂ ਨੇ ਕਹਿਣਾ ਸ਼ੁਰੂ ਕਰਤਾ ਸ਼ਾਹਜਹਾਂ ਇੱਕ ਇੰਜੀਨੀਅਰ ਬਾਦਸ਼ਾਹ ਸੀ। ਇਹ ਤਾਂ ਸ਼ਾਇਦ ਮੋਦੀ ਸਾਹਿਬ ਨੂੰ ਕਹਿਣਾ ਕੋਈ ਬੜਾ ਕਮਾਲ ਦਾ। ਸੋ ਇਹ ਕਰਕੇ ਇਹ ਗਲਤ ਹੈ, ਕਿਸਾਨਾਂ ਨੇ ਠੀਕ ਕਰਿਆ ਔਰ ਕਿਸਾਨਾਂ ਤੋਂ ਵੀ ਮੈਨੂੰ ਉਮੀਦ ਹੈ ਕਿਸਾਨ ਔਰ ਮਜ਼ਦੂਰ ਹੀ ਲੜੇਗਾ। ਜਿਹੜੀਆਂ ਮੁਲਾਜ਼ਮਾਂ ਟ੍ਰੇਡ ਯੂਨੀਅਨ ਤੋਂ ਪੈਸੇ ਬਸ ਉਹਨਾਂ ਨੂੰ ਮਿਲਦੇ ਹਨ, ਸਫੀਸ਼ੀਐਂਟ ਹੈ। ਕਿਸਾਨ ਇਸ ਗੱਲ ਤੇ ਨਹੀਂ ਖੜਦਾ, ਕਿਸਾਨ ਸਿੱਧਾ WTO ਦੀ ਗੱਲ ਕਰਦਾ, ਕਿਸਾਨ ਸਿੱਧਾ ਇੰਪੀਰੀਅਲ ਜਿਹੜੇ ਹੈਗੇ ਨੇ ਕਾਰਪੋਰੇਟ ਦੀ, ਸੰਸਾਰ ਕਾਰਪੋਰੇਟ ਦੀ ਗੱਲ ਕਰਦਾ। ਕਿਸਾਨ ਕੇਂਦਰ ਤੇ ਸੂਬੇ ਦੇ ਸੰਬੰਧਾਂ ਦੀ, ਇੱਕ ਲਾਈਨ ਕਹਿ ਕੇ ਖਤਮ ਕਰ ਰਿਹਾ ਆਪਦੀ ਗੱਲ। ਜਦੋਂ ਉਗਰਾਹਾਂ ਸਾਹਿਬ ਨੇ ਇੱਕ ਬਿਆਨ ਦਿੱਤਾ ਬੜਾ ਹੀ ਸੋਹਣਾ ਲੋਕਾਂ ਨੂੰ ਆਮ, ਕਹਿੰਦੇ ਉਹ ਸਾਨੂੰ ਕਹਿੰਦੇ ਨੇ ਵੀ ਇਹ ਖੋਖਾ ਰਹਿ ਜਾਣ ਦਿਓ, ਭਾਵੇਂ ਸਾਰਾ ਕੁਝ ਹੀ ਵਿੱਚੋਂ ਕੱਢ ਲਓ। ਕਹਿੰਦੇ ਅਸੀਂ ਆਖਿਆ ਇਹ ਖੋਖੇ 'ਚ ਤਾਂ ਸਾਨੂੰ ਇਤਰਾਜ਼ ਹੈ, ਉਹਦੇ ਹੱਥ 'ਚ ਖੋਖਾ ਹੋਏਗਾ ਤੁਸੀਂ ਫੇਰ ਭਰ ਦੋਗੇ, ਅਸੀਂ ਇਹਨੂੰ ਪਾੜ ਕੇ ਸੁੱਟਣਾ ਵੀ ਕਿਉਂਕਿ ਤੁਹਾਡਾ ਹੈ ਹੀ ਨਹੀਂ।
ਠੀਕ,
ਇਹ ਵੱਡੀ ਗੱਲ ਹੈ।
ਸੋ ਡਾਕਟਰ ਸਾਹਿਬ, ਤੁਸੀਂ ਸ਼ੋਅ ਜੁੜੇ, ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਧੰਨਵਾਦ।